ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਤੁਮ ਦਾ ਤੇ ठाकुर ਪ੍ਰਤਪਾਲਕ ਨਾਇਕ ਖਸਮ ਆਰੀ ਨਮਕ ਨਮਖ ਤੁਮ ਹੀ ਪ੍ਰਤਪਾਲਨ ਹਮ ਬਾਰਕ ਤੁਮਰੇ ਧਾਰੀ ਤੁਮ ਦਾ ਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਮਾਈ ਨਮਖ ਨਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਕ ਤੁਮਰੇ ਧਾਰੀ ਜਿਹਾ ਏਕ ਕਹੁਣ ਗੁਣ ਕਹੀਐ ਬੇਸਮਾਰ ਬਿਅੰਤ ਸੋਮੀ ਤੇ ਅੰਤ ਨਾ ਕਿਨਹੀ ਲਹੀਐ ਹਮੇ ਅਗਿਆਨ ਅਲਪਮਤ ਸੋਰੀ ਤੁਮੇ ਆਪਣੇ ਬਿਰਤ ਖਾਵੋ ਤੇਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਣ ਹਰ ਦਇਆਲਾ ਨਾਨਕ ਘਰ ਕੇ ਗੋਲੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖ ਰੱਖ ਹਰ ਦਇਆਲਾ ਨਾਨਕ ਕਰਕੇ ਗੁਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ